ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਝਿੜੀ ਮੇਲਾ ਦੋ ਹਜ਼ਾਰ ਚੌਵੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਦਰਬਾਰ ਦੀਆਂ। ਦਰਬਾਰ ਵੀ ਜਿਹੜਾ ਏ ਬਹੁਤ ਵਧੀਆ ਸਜਾਇਆ ਹੋਇਆ ਏ। ਬਾਬਾ ਜਿੱਤਮਲ ਤੇ ਬੂਆ ਕੋੜੀ ਦਾ ਦਰਬਾਰ ਹੈ, ਝਿੜੀ ਕਾਨਾ ਚੱਕ ਜੰਮੂ ਦੀਆਂ ਤਸਵੀਰਾਂ ਦਿਖਾ ਰਹੇ ਆ। ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸੰਗਤਾਂ ਵੀ ਜਿਹੜੀਆਂ ਨੇ ਉਹ ਆਪਣੀ ਵਾਰੀ ਦੀ ਉਡੀਕ ਕਰਕੇ ਦਰਬਾਰ ਦੇ ਵਿੱਚ ਨਤਮਸਤਕ ਹੋ ਕੇ ਬੂਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦੀਆਂ ਨੇ। ਆਪਾਂ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਵੀ, ਕਿੱਥੋਂ ਕਿੱਥੋਂ ਪਹੁੰਚੀਆਂ ਨੇ ਤੇ ਕਿੰਨੀ ਕੁ ਕਿਰਪਾ ਹੈ ਬੂਆ ਦਾਤੀ ਦੀ ਤੇ ਬਾਬਾ ਜਿੱਤਮਲ ਜੀ ਦੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਕੀ ਨਾਮ ਜੀ?
ਮੰਜੂ ਸ਼ਰਮਾ ਜੀ।
ਕਿੱਥੋਂ ਆਏ ਜੀ?
ਅਸੀਂ ਬਟਾਲੇ ਤੋਂ ਆਏ ਹਾਂ ਜੀ।
ਸੋ ਕਿੰਨੀ ਕੁ ਕਿਰਪਾ ਫਿਰ ਬੂਆ ਬਾਬਾ
ਸਾਨੂੰ ਬਹੁਤ ਜ਼ਿਆਦਾ ਕਿਰਪਾ ਮਹਾਮਾਈ ਦੀ, ਦਾਤੀ ਦੀ ਬਹੁਤ ਜ਼ਿਆਦਾ ਕਿਰਪਾ ਵਾ ਤੇ ਬਹੁਤ ਆਨੰਦ ਆਉਣ ਡਿਆ ਜੀ।
ਜੀ? ਸੋ ਪੁੰਨਿਆਂ ਦੇ ਪੁੰਨਿਆਂ ਆਉਂਦੇ ਵੀ ਤਾਂ ਹਰ ਸਾਲ ਮੇਲੇ ਦੇ ਫਿਰ ਮੇਲਾ ਹੀ ਲੱਗਿਆ ਰਹਿੰਦਾ ਫਿਰ ਪੁੰਨਿਆਂ ਦੇ।
ਪੁੰਨਿਆ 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 ਨੇ ਪੁੰਨਿਆ। ਅਸੀਂ ਹਾਂਜੀ, ਮੇਲਾ ਲੱਗਾ ਰਹਿੰਦਾ ਜੀ, ਬਹੁਤ ਆਨੰਦ ਆਉਂਦਾ ਜੀ, ਬਹੁਤ ਮਹਾਮਾਈ ਦੀ ਇੰਨੀ ਕਿਰਪਾ ਦਾਤੀ ਦੀ, ਕੋਈ ਪੁੱਛੇ ਕੁਛ ਨਾ।
ਕਿੰਨੇ ਲੰਗਰ ਭੰਡਾਰਿਆਂ ਦੀ ਗੱਲ ਕਰਦੇ, ਕਿੰਨੇ ਕੁ ਲੰਗਰ ਲੱਗੇ
ਬਹੁਤ ਜ਼ਿਆਦਾ ਲੰਗਰ ਲੱਗੇ, ਮਹਾਮਾਈ ਦੀ ਬਹੁਤ ਹੀ ਕਿਰਪਾ, ਬਹੁਤ ਜ਼ਿਆਦਾ ਕਿਰਪਾ ਮਹਾਮਾਈ ਦੀ ਤਾਂ।
ਜੀ? ਸੋ ਕੀ ਕਹਿਣਾ ਚਾਹੁੰਦੇ ਜਿਹੜੀਆਂ ਸੰਗਤਾਂ ਤੇ ਪਹੁੰਚ ਰਹੀਆਂ ਨੇ?
ਹਾਂਜੀ, ਸੰਗਤਾਂ ਜਿਹੜੀ ਪਹੁੰਚ ਰਹੀ ਉਹਨਾਂ ਦੀ ਬਹੁਤ ਬਹੁਤ ਜ਼ਿਆਦਾ ਧੰਨਵਾਦ। ਮਹਾਮਾਈ ਦੀ ਏਦਾਂ ਹੀ ਸੰਗਤ ਆਉਂਦੀ ਰਵੇ, ਏਦਾਂ ਹੀ ਮਾਂ ਦਾ ਮੇਲਾ ਲੱਗਾ ਰਵੇ ਦਾਤੀ ਦਾ। ਤੇ ਅਸੀਂ
ਕਹਿੰਦੇ ਨੇ ਕਿ ਬੂਆ ਕੋੜੀ ਏ ਤੇ ਜੇ ਉਹਨਾਂ ਨੂੰ ਗੁੱਸਾ ਆਵੇ ਤੇ ਫਿਰ ਉਹ ਬਖਸ਼ਦੇ ਵੀ ਨਹੀਂ ਕਿਸੇ ਨੂੰ, ਤੇ ਜੇ ਉਹ ਪਿਆਰ ਨਾਲ
ਹਾਂਜੀ, ਨਹੀਂ ਬਖਸ਼ਦੇ ਨਹੀਂ, ਨਹੀਂ ਬਖਸ਼ਦੇ ਕਿ ਦੇਣ ਪਿਆਰ ਨਾਲ ਆਏ ਦੇਣ ਦੇ ਆਏ ਤੇ ਮਾਲਾ ਮਾਲ ਕਰ ਦਿੰਦੇ ਆ ਜੀ, ਮਾਲਾ ਮਾਲ ਕਰ ਦਿੰਦੇ ਆ ਦਾਤੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ।
ਜੀ ਤੁਹਾਡੇ ਤੇ ਤੁਹਾਡੇ ਤੇ ਕਿੰਨੀ ਕੁ ਕਿਰਪਾ ਹੋਈ ਹੈ?
ਬੜੀ ਕਿਰਪਾ ਹੋਈ ਮਹਾਮਾਈ ਦੀ ਦਾਤੀ ਦੀ, ਕਿਸੇ ਚੀਜ਼ ਦੀ ਕਮੀ ਸਾਨੂੰ ਸਾਨੂੰ ਕਿਸੇ ਚੀਜ਼ ਦੀ ਮਹਾਮਾਈ ਦੀ ਕਿਰਪਾ ਇੰਨੀ ਆ, ਕਿਸੇ ਚੀਜ਼ ਦੀ ਕਮੀ ਆਉਣ ਨਹੀਂ ਦਿੱਤੀ ਦਾਤੀ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਸੰਗਤਾਂ ਵੇਖਦੀਆਂ ਜੇ? ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਜਿਹੜੇ ਵੀਡੀਓ ਦੇਖਦੇ ਪਏ?
ਅਸੀਂ ਤੇ ਬਾਅਦ ਚੋਂ ਮੂੰਹ ਚ ਕੱਢਣੇ, ਦਾਤੀ ਪਹਿਲਾਂ ਹੀ ਪੂਰੀ ਕਰ ਦਿੰਦੀ ਹੈ ਜੀ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸੰਗਤਾਂ ਵੇਖਦੀਆਂ ਪਈ ਵੀਡੀਓ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਨਾਂ ਨੂੰ ਇਹੀ ਹੈ ਕਿ ਉਹ ਉਹ ਵੀ ਦਰ ਤੇ ਆਉਣ ਮਾਂ ਦੇ, ਆਪਣਾ ਟਾਈਮ ਕੱਢ ਕੇ ਆਉਣ ਤੇ ਮਾਂ ਦੇ ਦਰਸ਼ਨ ਕਰਨ ਆ ਕੇ।
ਸੋ ਗੱਲਬਾਤ ਕੀਤੀ, ਕਹਿੰਦੇ ਜੀ ਮੂੰਹੋਂ ਮੰਗਣ ਦੀ ਲੋੜ ਨਹੀਂ ਪੈਂਦੀ ਇਸ ਦਰਬਾਰ ਤੇ। ਕਾਨਾ ਚੱਕ ਝਿੜੀ ਦੇ ਵਿੱਚ ਦਰਬਾਰ ਹੈ ਬਾਬਾ ਜਿੱਤੋਮਲ ਜੀ ਦਾ ਤੇ ਨਾਲ ਦੀ ਨਾਲ ਬੂਆ ਕੋੜੀ ਜੀ ਦਾ। ਆਪਾਂ ਹੋਰ ਵੀ ਸੰਗਤਾਂ ਨੇ ਇੱਥੇ ਮੌਜੂਦ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਆ। ਜੈ ਮਾਤਾ ਦੀ। ਜੈ ਮਾਤਾ ਦੀ। ਕੀ ਨਾਮ ਜੀ?
ਮਨਜੀਤ ਕੌਰ।
ਲੱਗਦਾ ਮਨਜੀਤ ਕੌਰ ਜੀ ਵੀ ਬਟਾਲੇ ਤੋਂ ਆਏ ਆ।
ਹਾਂਜੀ ਹਾਂਜੀ।
ਕਿੰਨੀ ਕੁ ਕਿਰਪਾ ਬੂਆ ਦਾਤੀ ਦੀ ਫਿਰ?
ਬਹੁਤ ਬਹੁਤ ਕਿਰਪਾ।
ਹਾਂਜੀ, ਉਹ ਕਹਿੰਦੇ ਨੇ ਕਿ ਮੰਗਣ ਦੀ ਲੋੜ ਨਹੀਂ ਪੈਂਦੀ, ਸਭ ਕੁਝ ਮਿਲ ਜਾਂਦਾ।
ਨਹੀਂ ਮਿਲ ਜਾਂਦਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਪਹੁੰਚਦਿਆਂ?
ਸਾਨੂੰ ਪੰਦਰਾਂ ਸਾਲ ਹੋ ਗਏ।
ਕਿੰਨੀ ਕੁ ਕਿਰਪਾ ਕੀਤੀ ਫਿਰ ਪੰਦਰਾਂ ਸਾਲ ਦੇ ਵਿੱਚ?
ਬੁਆ ਦਾਤੀ ਨੇ ਬਹੁਤ ਕਿਰਪਾ ਕੀਤੀ ਹੈ। ਜੋ ਅਰਦਾਸ ਕਰਕੇ ਜਾਈਦੀ ਹੈ ਮੇਲੇ ਤੇ, ਉਹ ਪੂਰੀ ਹੁੰਦੀ ਹੈ।
ਜੀ, ਐਤਕੀ ਵੀ ਫਿਰ ਅਰਦਾਸ ਕਰਨੀ ਕੋਈ, ਫਿਰ ਕਹਿੰਦਾ ਮਤਲਬ ਆਂਦੇ ਸਾਰ ਫਿਰ ਪੂਰੀ ਹੋ ਜੂਗੀ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਸੰਗਤਾਂ ਪਹੁੰਚਦੀਆਂ ਨੇ?
ਅਸੀਂ ਕਹਿੰਦੇ ਆ ਹਰ ਕੋਈ ਸੰਗਤ ਆ- ਆਵੇ, ਅਰਦਾਸ ਬੇਨਤੀ ਕਰਕੇ ਆਵੇ, ਤੇ ਉਹ ਬੁਆ ਦਾਤੀ ਸਭ ਨੂੰ ਦਿੰਦੀ ਹੈ, ਪੂਰੀ ਕਰਦੀ ਆ ਅਰਦਾਸ।
ਤੇ ਏਦਾਂ ਹੀ ਸੰਗਤ ਆਉਂਦੀ ਰਵੇ ਜਿੱਦਾਂ।
ਕਹਿੰਦੇ ਨੇ ਕਿ ਵੈਸ਼ਨੋ ਮਾਤਾ ਦਾ ਸਰੂਪ ਹੈ, ਬਾਲ ਕੰਨਿਆ ਦੇ ਵਿੱਚ ਆਈ ਹੈ, ਬੂਆ ਕੁੜੀ ਵੀ ਕਹਿ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਵੈਸ਼ਨੋ ਮਾਤਾ ਦਾ ਸਰੂਪ ਹੈ?
ਛੋਟੀ ਹੈ, ਉਹ ਵੱਡੇ ਆ।
ਛੋਟੀ ਬਣ ਕੇ ਆਏ ਸੀਗੇ ਬੱਚੀ, ਤੇ ਕੋਈ ਕਹਿੰਦੇ ਆ ਕੁਛ ਤੇ ਕੋਈ ਕਹਿੰਦੇ ਕੁਛ, ਤੇ ਅਸੀਂ ਤੇ ਬੁਆ ਕੌੜੀ ਦੇ ਕਹਿੰਦੇ ਆ ਬਾ- ਬਾਬਾ ਜੀ, ਤੇ ਅਸੀਂ ਆਨੇ ਆ ਵੀ ਜਿੱਦਾਂ ਅਸੀਂ ਆਉਂਦੇ ਸੰਗਤ, ਏਦਾਂ ਹੀ ਸੰਗਤ ਮਾਲੋ ਮਾਲ ਹੋ ਕੇ ਜਾਵੇ ਇੱਥੋਂ ਆਣ ਕੇ।
ਜੀ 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 ਬਾਬਾ ਜੀ ਜੀ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਪਿਛਲੇ ਪੰਦਰਾਂ ਸਾਲਾਂ ਤੋਂ ਆਉਂਦੇ ਆ, ਹਰ ਸਾਲ ਮੇਲੇ ਤੇ ਕੁਝ ਨਾ ਕੁਝ ਕਹਿ ਕੇ ਜਾਂਦੇ ਆ ਤੇ ਆਉਂਦੇ ਸਾਲ ਬੁਆ ਬਾਬਾ ਜੀ ਦੀ ਤੇ ਬਾਬਾ ਜਿੱਤਮਲ ਜੀ ਦੀ ਕਿਰਪਾ ਹੋ ਜਾਂਦੀ ਹੈ। ਤੁਸੀਂ ਵੀ ਇਸ ਦਰਬਾਰ ਤੇ ਆਓ ਤੇ ਝੋਲੀਆਂ ਭਰ ਕੇ ਲੈ ਕੇ ਜਾਓ। ਕੋਈ ਵੀ ਮੰਗ ਮੰਗੋਗੇ ਤਾਂ ਅੱਟ ਜਰੀਏ ਝੱਟ ਪੂਰੀ ਹੋ ਜਾਂਦੀ ਏ। ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫੇਰ। ਸੰਗਤਾਂ ਸੰਗਤਾਂ ਜਿਹੜੀਆਂ ਨੇ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ, ਤਾਂ ਕੁਝ ਨਾ ਕੁਝ ਲੈ ਕੇ ਜਾਣਾ ਹੈ। ਆਪਾਂ ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਜੈ ਮਾਤਾ ਦੀ ਜੀ। ਕੀ ਨਾਮ ਦੇ? ਕੀ ਨਾਮ ਦੇ?
ਪ੍ਰਵੀਨ।
ਕਿੱਥੋਂ ਆਏ ਜੇ?
ਮਿਆਣੀ ਤੋਂ।
ਮਿਆਣੀ ਹੁਸ਼ਿਆਰਪੁਰ।
ਹਾਂਜੀ।
ਕਿੰਨੀ ਕੁ ਕਿਰਪਾ ਫਿਰ ਮਾਤਾ ਰਾਣੀ ਦੀ?
ਪਹਿਲੀ ਵਾਰੀ ਆਈ ਹਾਂ।
ਪਹਿਲੀ ਕਿੱਦਾਂ ਦਾ ਲੱਗਿਆ ਮਾਹੌਲ ਇੱਥੋਂ ਦਾ?
ਹਾਂਜੀ, ਵਧੀਆ ਲੱਗਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਹੁਸ਼ਿਆਰਪੁਰ ਤੋਂ ਆਏ ਆ, ਪਹਿਲੀ ਵਾਰ ਪਹੁੰਚੇ ਆ ਤੇ ਬੜੀ ਕਿਰਪਾ ਹੈ ਮਾਤਾ ਰਾਣੀ ਦੀ। ਤੇ ਦਰਬਾਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਦਰਬਾਰ ਕਿੰਨਾ ਸਜਿਆ ਹੋਇਆ ਹੈ। ਬੁਆ ਬਾਬਾ ਜੀ ਤੇ ਬਾਬਾ ਜਿੱਤਮਲ ਜੀ ਦਾ ਦਰਬਾਰ ਝਿੜੀ ਕਾਨਾ ਚੱਕ ਦੇ ਵਿੱਚ ਦਰਬਾਰ ਹੈ ਤੇ ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ ਦਰਬਾਰ ਦੀ। ਜੇ ਕਹਿੰਦੇ ਨੇ ਕਿ ਬੁਆ ਬਾਬਾ ਜੀ ਦੀ ਬਹੁਤ ਕਿਰਪਾ ਹੈ, ਬੁਆ ਦਾਤੀ ਦੀ ਕਿਰਪਾ ਦੇ ਨਾਲ ਹੀ ਜਿਹੜਾ ਹੈ ਅਤੇ ਹਰ ਸਾਲ ਜੋੜ ਮੇਲਾ ਲੱਗਦਾ ਹੈ, ਬਹੁਤ ਵੱਡਾ ਜਿਹੜਾ ਜੋੜ ਮੇਲਾ ਲੱਗਦਾ। ਆਪਾਂ ਗੱਲਬਾਤ ਕਰਾਂਗੇ, ਸੰਗਤਾਂ ਪਹੁੰਚੀਆਂ ਨੇ। ਜੈ ਮਾਤਾ ਦੀ ਭਾਜੀ।
जी आ गए। मैं फर्स्ट टाइम ही आया हूँ तो आप मुझे बड़ा अच्छा लगा दर्शन करके।
ਜੀ
मेरे जो दिल की मनोकामना है वो बाबा जी पूरी करेंगे, सारी संतों की पूरी करेंगे, जो जो संगत आई है उनकी भी करेंगे, आपकी भी करेंगे।
जी जी।
बहुत अच्छा लगा, मैं फर्स्ट टाइम जीड़ी आया हूँ, बहुत अच्छा एडमिनिस्ट्रेशन का बहुत।
कहाँ कहाँ से आए आप?
हम रजौरी पुंछ से, हम यहाँ से दो सौ डेढ़ सौ किलोमीटर दूर रहते हैं, हम वहां से आए हैं, फर्स्ट टाइम आए हैं, बहुत अच्छा लगा।
जी।
यहाँ एडमिनिस्ट्रेशन का बहुत अच्छा इंतजाम है लोगों का भी।
तो आप भी यहाँ पे पहुंचे, पुंछ से आए हैं। जे एंड के में कहते हैं बहुत बड़ा जो मेला लगता है झिड़ी मेला, दंगल भी होते हैं यहाँ पे और दूर दूर से संगतें पहुंचती हैं, विदेशों से भी संगत आती है।
जीड़ी में
कितनी की कृपा है बुआ दाती की और बाबा जितमल जी की।
ये
जे एंड के वालों को तो, तो है ही है, जो पंजाब से हर एक कोने से आते, कितनी कृपा
पंजाब से लोग आते हैं, कनाडा से लोग आए हुए हैं, अमेरिका से लोग आए हुए हैं, जो लोग बाहर रहते हैं वो लोग सारे आए हुए हैं।
जी।
लोगों की बहुत बड़ी मानता है।
बाबा के ऊपर बहुत बड़ी मानता है, हमारी भी मानता थी। आज देखो हमें कितने अच्छे दर्शन हुए हैं, हार मिला है। चलो, बाबा सबकी कृपा रख करे। आप आपके माध्यम से मैं सबको बताना चाहता हूँ कि हर साल सब लोगों को आना चाहिए, ऐसे भी बीच में आना चाहिए, बाबा जी को मत्था टेकना चाहिए, कुछ ना कुछ हासिल होगा। कुछ देंगे, कुछ लेंगे नहीं हमसे।
ਉਹ ਕਹਿੰਦੇ ਨੇ ਕਿ ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਤੇ ਲੱਖਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
बिल्कुल जी, हम भी उसी झोलियों की उम्मीद में आए हैं बाबे के पास। देखो अब क्या करते हैं बाबा।
ਜੀ।
सबकी झोलियां भरे, सबको खुश रखे।
ਫਿਰ ਪੂਰੀ ਵਿਸ਼ਵਾਸ ਹੈ ਬਾਬਾ?
बिल्कुल विश्वास है, बिल्कुल पूरा विश्वास है जी, हम इसलिए आए हैं बाबे के।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੀ ਕਿਰਪਾ ਹੈ ਬਾਬਾ ਜਿਤਮਲ ਜੀ ਤੇ ਬੁਆ ਕੋੜੀ ਜੀ ਦੀ। ਦਰਬਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਕਿਰਪਾ ਹੈ। ਲਾਈਟ ਲਾਈਟ ਦੇ ਨਾਲ ਪੂਰਾ ਜਿਹੜਾ ਸੱਜਿਆ ਹੋਇਆ ਦਰਬਾਰ, ਬੜੀ ਕਿਰਪਾ ਬੁਆ ਬਾਬਾ ਜੀ ਦੀ। ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ ਤੇ ਬੁਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਪੰਜਾਬ ਦੇ ਹਰ ਇੱਕ ਕੋਨੇ ਤੋਂ, ਪੰਜਾਬ ਨਹੀਂ, ਫੋਰਨ ਤੋਂ, ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜੀਆਂ ਨੇ ਸੰਗਤਾਂ ਇਸ ਦਰਬਾਰ ਤੇ ਪਹੁੰਚਦੀਆਂ ਨੇ ਤੇ ਬੁਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਝਿੜੀ ਦਰਬਾਰ ਕਾਹਨਾ ਚੱਕ ਤੋਂ। ਜੈਕਾਰੇ ਲੱਗਦੇ ਪਏ ਨੇ, ਬੜੀ ਕਿਰਪਾ ਹੈ ਬੁਆ ਬਾਬਾ ਜੀ ਦੀ। ਜੈਕਾਰੇ ਲੱਗਦੇ ਪਏ ਨੇ, ਸੰਗਤਾਂ ਜਿਹੜੀਆਂ ਨੇ ਜੈ ਬੁਆ ਦੀ, ਜੈ ਬਾਬੇ ਦੇ ਜੈਕਾਰੇ ਲਾਉਂਦੀਆਂ ਪਈਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਝਿੜੀ ਦਰਬਾਰ ਕਾਹਨਾ ਚੱਕ। ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਇੱਥੇ ਸੰਗਤਾਂ ਪਹੁੰਚਦੀਆਂ ਨੇ ਤੇ ਬਾਬਾ ਜਿਤਮਲ ਜੀ ਤੇ ਬੁਆ ਕੋੜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਪਹੁੰਚਦੀਆਂ ਨੇ ਤੇ ਬੁਆ ਬਾਬਾ ਜੀ ਦੇ ਦਰਬਾਰ ਦੇ ਉੱਤੇ ਹਾਜ਼ਰੀਆਂ ਲਗਾਉਂਦੀਆਂ ਨੇ ਤੇ ਬੁਆ ਬਾਬਾ ਜੀ ਵੀ ਕਿਤੇ ਨਾ ਕਿਤੇ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਭਰਦੇ ਨੇ। ਤਸਵੀਰਾਂ ਦਿਖਾ ਰਹੇ ਆ ਜੀ, ਬੜੇ ਪਿਆਰ ਦੇ ਨਾਲ ਸੰਗਤਾਂ ਜਿਹੜੀਆਂ ਨੇ ਜੈ ਬੁਆ ਤੇ ਜੈ ਬਾਬਾ ਜੀ ਦੇ ਜੈਕਾਰੇ ਲਾ ਰਹੀਆਂ ਨੇ ਤੇ ਬੁਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਇੱਥੇ ਪਹੁੰਚ ਰਹੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਜੰਮੂ ਐਂਡ ਕਸ਼ਮੀਰ।